Chunni Da Bhar। ਇੱਕ ਨਿੱਕੀ ਜਿਹੀ ਬੱਚੀ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਮੈਂ ਵੀ ਤੇਰੇ ਵਾਂਗ ਸਿਰ 'ਤੇ ਚੁੰਨੀ ਲੈਣੀ ਆ।" ਮਾਂ ਨੇ ਕਿਹਾ, "ਨਹੀਂ ਧੀਏ, ਤੂੰ ਹਾਲੇ ਬਹੁਤ ਛੋਟੀ ਐਂ, ਤੇਰੇ ਕੋਲੋਂ ਚੁੰਨੀ ਦਾ ਭਾਰ ਨਹੀਂ ਚੁੱਕਿਆ ਜਾਣਾ।" ਬੱਚੀ ਨੇ ਕਿਹਾ, "ਮਾਂ, ਚੁੰਨੀ ਕਿੱਥੋਂ ਭਾਰੀ ਹੁੰਦੀ ਏ, ਹਲਕੀ ਤਾਂ ਹੁੰਦੀ ਏ।" ਮਾਂ ਨੇ ਉਸ ਨੂੰ ਪਿਆਰ ਨਾਲ ਸਮਝਾਇਆ, "ਨਹੀਂ ਧੀਏ, ਇੱਕ ਚੁੰਨੀ ਵਿੱਚ ਚਾਰ ਪੱਗਾਂ ਸੰਭਾਲੀਆਂ ਹੁੰਦੀਆਂ ਨੇ। ਪਿਓ ਦੀ ਪੱਗ, ਭਰਾ ਦੀ ਪੱਗ, ਪਤੀ ਦੀ ਪੱਗ ਅਤੇ ਪੁੱਤ ਦੀ ਪੱਗ। ਇਹਨਾਂ ਨੂੰ ਇੱਕ ਔਰਤ ਆਪਣੀ ਚੁੰਨੀ ਵਿੱਚ ਸੰਭਾਲ ਕੇ ਰੱਖਦੀ ਹੈ।" ਬੱਚੀ ਕੁਝ ਸਮੇਂ ਲਈ ਚੁੱਪ ਹੋ ਗਈ ਤੇ ਕੁਝ ਸੋਚਦਿਆਂ ਬੋਲੀ, "ਮਾਂ, ਫਿਰ ਤਾਂ ਪੱਗ ਵੀ ਬਹੁਤ ਭਾਰੀ ਹੋਣੀ ਏ।" ਮਾਂ ਨੇ ਪੁੱਛਿਆ, "ਉਹ ਕਿਵੇਂ?" ਬੱਚੀ ਬੋਲੀ, "ਮਾਂ, ਪੱਗ ਵਿੱਚ ਵੀ ਤਾਂ ਚਾਰ ਚੁੰਨੀਆਂ ਦਾ ਭਾਰ ਹੋਵੇਗਾ। ਮਾਂ ਦੀ ਚੁੰਨੀ, ਭੈਣ ਦੀ ਚੁੰਨੀ, ਪਤਨੀ ਦੀ ਚੁੰਨੀ ਅਤੇ ਧੀ ਦੀ ਚੁੰਨੀ।" ਬੱਚੀ ਦਾ ਮਾਸੂਮੀਅਤ ਵਿੱਚ ਦਿੱਤਾ ਜਵਾਬ ਸੁਣ ਕੇ ਮਾਂ ਸੋਚੀਂ ਪੈ ਗਈ। ਵੈਸੇ ਗੱਲ ਵੀ ਸੋਚਣ ਵਾਲੀ ਹੈ। ਜੋ ਬੱਚੀ ਨੇ ਕਿਹਾ ਤੁਹਾਨੂੰ ਸਹੀ ਲੱਗਿਆ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ subscribe, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।